ਹੈਲੋ, ਮੈਂ ਡਾਕਟਰ ਤੇਰਾਂ Kaur. ਮੇਰੀ ਇਹ ਵੀਡੀਓ ਤੁਹਾਡੇ ਲਈ ਬਹੁਤ ਕੰਮ ਦੀ ਹੋਏਗੀ, ਪਰ ਇਸ ਦੀ ਵੈਲਿਡਿਟੀ ਕੱਲ ਸਵੇਰੇ ਦੁਸਹਿਰੇ ਦੇ ਮੌਕੇ ਤੱਕ ਹੀ ਹੋਏਗੀ। ਬਹੁਤ ਧਿਆਨ ਨਾਲ ਇਹ ਵੀਡੀਓ ਸੁਣ ਲਓ। ਮੈਂ ਦੁਸਹਿਰੇ ਉੱਪਰ ਕਰਨ ਵਾਲੇ ਚਾਰ ਲੋਕਾਚਾਰ ਟੋਟਕੇ ਦੇਣ ਲੱਗੀ ਹਾਂ। ਬਹੁਤ ਚੁਣ ਕੇ ਸਿਲੈਕਟ ਕੀਤੇ ਆ। ਇਹ ਸਧਾਰਨ ਲੱਗਦੇ ਆ ਦੇਖਣ ਨੂੰ ਤੇ ਹਰ ਧਰਮ ਜਾਤੀ ਦਾ ਵਿਅਕਤੀ ਕਰ ਸਕਦਾ ਹੈ, ਪਰ ਮੰਨਤਾ ਆ ਕਿ ਇਹ ਬਹੁਤ ਪ੍ਰਭਾਵਸ਼ਾਲੀ ਨੇ ਤੇ ਬਹੁਤ ਕਾਰਗਰ, ਅਸਰਕਾਰਕ ਨੇ। ਪਹਿਲਾ ਟੋਟਕਾ ਕਰਨਾ ਕਰਜ਼ੇ ਤੋਂ ਮੁਕਤੀ ਲਈ। ਇੱਕ ਮੈਂ ਖਾਸ ਟੋਟਕਾ ਕਰਨ ਦਾ ਸਮਾਂ ਦੱਸਾਂਗੀ, ਕੱਲ ਪੂਰੇ ਦਿਨ 'ਚ ਉਹ ਤੁਸੀਂ ਰਾਤ ਤੱਕ ਕਰ ਦੇਣੇ ਆ, ਜ਼ਰੂਰੀ ਹੈ। ਪਹਿਲੇ ਟੋਟਕੇ ਦਾ ਫਾਇਦਾ ਇਹ ਹੈ ਕਿ ਤੁਹਾਨੂੰ ਕਰਜ਼ੇ ਤੋਂ ਮੁਕਤੀ ਮਿਲਣੀ ਹੈ। ਸਮਾਂ ਸਵੇਰੇ ਸੂਰਜ ਚੜ੍ਹਨ ਤੋਂ ਬਾਅਦ ਨੌ ਵਜੇ ਤੱਕ। ਵਿਧੀ ਕੀ ਆ? ਘਰ ਦੇ ਮੁੱਖ ਦਰਵਾਜ਼ੇ ਤੇ ਇੱਕ ਤਾਜ਼ਾ ਨਾਰੀਅਲ ਤੋੜ ਲੈਣਾ, ਜ਼ਮੀਨ ਤੇ ਮਾਰ ਕੇ, ਦਰਵਾਜ਼ੇ ਤੇ ਹੀ ਤੋੜਨਾ ਹੈ। ਉਹਦੀ ਗਿਰੀ ਕੱਢ ਲੈਣੀ, ਜਿਹੜਾ ਸਫੇਦ ਹਿੱਸਾ ਆ ਉਹ ਚਾਹੇ ਗਰੀਬ ਨੂੰ ਕਿਸੇ ਨੂੰ ਦੇ ਦਿਓ, ਚਾਹੇ ਛੋਟੇ ਬੱਚਿਆਂ ਨੂੰ ਤੋੜ ਕੇ ਵੰਡ ਦਿਓ, ਜਾਂ ਚਾਹੇ ਗਾਂ ਨੂੰ ਖਿਲਾ ਦਿਓ। ਛਿਲਕਾ ਜਿਹੜਾ ਉਹ ਘਰ ਤੋਂ ਬਾਹਰ ਕਿਸੇ ਸਾਫ਼ ਥਾਂ ਤੇ ਰੱਖਣਾ ਹੈ, ਕੂੜੇ 'ਚ ਨਹੀਂ ਸਿੱਟਣਾ। ਮੰਨਿਆ ਜਾਂਦਾ ਹੈ ਕਿ ਇਹਦੇ ਨਾਲ ਕਰਜ਼ਿਆਂ ਦਾ ਬੋਝ ਹੌਲੇ-ਹੌਲੇ ਘਟ ਜਾਂਦਾ ਹੈ। ਦੂਸਰਾ ਟੋਟਕਾ ਬਹੁਤ ਲਾਹੇਵੰਦ ਆ, ਧਨ ਵ੍ਰਿਧੀ ਲਈ ਹੈ, ਧਨ ਦੇ ਵਾਧੇ ਲਈ ਹੈ। ਕਈ ਵਾਰੀ ਬੰਦਾ ਬਹੁਤ ਮਿਹਨਤ ਕਰਦਾ ਪਰ ਪੈਸਾ ਜੁੜਦਾ ਨਹੀਂ ਹੈ। ਸਮਾਂ ਨੋਟ ਕਰ ਲਓ, ਸਮੇਂ 'ਚ ਕੋਈ ਹੇਰਫੇਰ ਨਾ ਕਰਿਓ। ਦੁਪਹਿਰ ਬਾਅਦ ਅਪਰਾਹਣ ਕਾਲ ਹੈ, ਲਗਭਗ ਦੋ ਵਜੇ ਤੋਂ ਲੈ ਕੇ ਚਾਰ ਵਜੇ ਦੁਪਹਿਰ ਤੱਕ ਦਾ। ਵਿਧੀ ਕੀ ਹੈ ਇਸ ਟੋਟਕੇ ਨੂੰ ਕਰਨ ਦੀ? ਇੱਕ ਸੋਨੇ ਦਾ ਆਪਣੀ ਜੇਬ ਅਨੁਸਾਰ ਜਾਂ ਫਿਰ ਚਾਂਦੀ ਦਾ ਸਿੱਕਾ ਸੁਨਿਆਰੇ ਤੋਂ ਮਿਲ ਜਾਂਦਾ, ਲੈ ਲਓ। ਉਹਨੂੰ ਹਲਦੀ ਦਾ ਘੋਲ ਬਣਾ ਲਓ, ਸੰਘਣਾ ਜਿਹਾ ਥੋੜਾ, ਤੇ ਉਹਦੇ 'ਚ ਚੰਗੀ ਤਰ੍ਹਾਂ ਰਗੜ ਲਓ। ਇੰਨਾ ਕੁ ਰਗੜੋ ਕਿ ਉਹ ਚਾਂਦੀ ਥੋੜੀ ਪੀਲੇ ਰੰਗ ਦੀ ਹਲਦੀ ਉਸ ਉੱਤੇ ਪਿਲੱਤਣ ਦੇ ਦੇ, ਚੜ ਜਾਏ। ਫਿਰ ਸਿੱਕਾ ਆਪਣੀ ਤਿਜੋਰੀ 'ਚ ਸੁਕਾ ਕੇ ਜਾਂ ਪੈਸਿਆਂ ਵਾਲੇ ਬਕਸੇ 'ਚ ਰੱਖ ਲਓ। ਲੋਕ ਮੰਨਦੇ ਆ ਕਿ ਇਸ ਦੇ ਨਾਲ ਘਰ ਵਿੱਚ ਸਾਲ ਭਰ ਧਨ ਲਕਸ਼ਮੀ ਬਣੀ ਰਹਿੰਦੀ ਹੈ। ਵੈਰੀ ਦੂਰ ਕਰਨੇ ਆ। ਹਰ ਘਰ ਦਾ ਹਰ ਪਰਿਵਾਰਕ ਮੈਂਬਰ ਦੁਖੀ ਹੈ ਕਿ ਅਸੀਂ ਕਿਸੇ ਦਾ ਕੁਝ ਵਿਗਾੜਦੇ ਨਹੀਂ, ਪਰ ਸਾਡੇ ਦੁਸ਼ਮਣ ਬਹੁਤ ਹਨ। ਸਮਾਂ ਰਹੇਗਾ ਸ਼ਾਮ ਨੂੰ, ਸੂਰਜ ਅਸਤ ਹੋਣ ਤੋਂ ਥੋੜੀ ਦੇਰ ਪਹਿਲਾਂ ਤੱਕ। ਵਿਧੀ ਕੀ ਹੈ? ਸ਼ਮੀ ਦੇ ਰੁੱਖ ਹੇਠ ਪੰਜ ਲੌਂਗ ਸਾਬਤ, ਟੁੱਟੇ ਨਾ ਹੋਣ, ਖੰਡਿਤ ਨਾ ਹੋਣ, ਉਹ ਰੱਖ ਦਿਓ। ਅੱਖਾਂ ਬੰਦ ਕਰਨੀਆਂ, ਚੁੱਪਚਾਪ ਪ੍ਰਾਰਥਨਾ ਕਰਨੀ ਹੈ ਕਿ ਵੈਰੀ ਦੀਆਂ ਚਾਲਾਂ ਨਾਕਾਮ ਹੋਣ। ਇਹ ਟੋਟਕਾ ਵੈਰੀ ਦੋਸ਼ ਮਿਟਾਉਂਦਾ ਆ।
ਇਹ ਸਾਡੀ ਪੁਰਾਤਨ ਮਾਨਤਾ ਹੈ ਔਰ ਬਹੁਤ ਇਫੈਕਟਿਵ ਹੈ। ਚੌਥਾ ਟੋਟਕਾ, ਵਿਆਹ ਦੇ ਵਿੱਚ ਬਿਨਾਂ ਕਾਰਨ ਦੇਰੀ ਹੋ ਰਹੀ ਹੈ, ਮਾਪਿਆਂ ਨੂੰ ਸਕੂਨ ਦੇਵੇਗਾ ਇਹ ਟੋਟਕਾ। ਮਾਪਿਆਂ ਅੱਗੇ ਬੇਨਤੀ ਹੈ ਕਿ ਜ਼ਰੂਰ ਕਰ ਲਿਓ। ਸਮਾਂ ਰਹੇਗਾ ਰਾਤ ਨੂੰ ਸੂਰਜ ਡੁੱਬਣ ਤੋਂ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਰਾਤ ਤੱਕ। ਵਿਧੀ ਕੀ ਹੈ? ਇੱਕ ਦੀਵਾ ਜਲਾ ਲਓ, ਉਸ ਦੀਵੇ 'ਚ ਤੇਲ ਹੋਵੇ ਤਿਲਾਂ ਦਾ। ਦੀਵੇ ਦੇ ਅੰਦਰ ਤੁਸੀਂ ਚਾਰ ਸਾਬਤ ਲੌਂਗ ਪਾ ਦੇਣੇ ਆ। ਦੀਵੇ ਨੂੰ ਵਿਹੜੇ ਦੇ ਕਿਸੇ ਚੰਗੀ ਥਾਂ ਤੇ ਸੁੱਚਮਤਾ ਕਰਕੇ ਰੱਖ ਦਿਓ, ਛੱਤ ਤੇ ਰੱਖ ਸਕਦੇ ਹੋ, ਹਵਾ ਨਾ ਚੱਲਦੀ ਹੋਵੇ ਦੇਖ ਲਿਓ, ਨਹੀਂ ਤਾਂ ਛੇਤੀ ਬੁਝ ਜਾਣਾ, ਉਹਦਾ ਫਾਇਦਾ ਨਹੀਂ ਹੈ। ਸੋ ਹੌਲੇ ਮਨ 'ਚ ਅਰਦਾਸ ਕਰਨੀ ਹੈ, ਪ੍ਰੇਅਰ ਕਰਨੀ ਹੈ, ਰਿਕੁਐਸਟ ਕਰਨੀ ਹੈ, ਬੇਨਤੀ ਕਰਨੀ ਹੈ ਕਿ ਰੁਕਾਵਟਾਂ ਦੂਰ ਹੋਣ ਤੇ ਬੱਚਿਆਂ ਦੇ ਵਿਆਹ ਦੇ ਰਸਤੇ ਖੁੱਲ੍ਹਣ। ਸੋ ਲੋਕਾਚਾਰ ਹੈ ਕਿ ਇਸ ਦੇ ਨਾਲ ਵਿਆਹ ਦੀਆਂ ਰੁਕਾਵਟਾਂ ਸਾਰੀਆਂ ਦੂਰ ਹੋ ਜਾਂਦੀਆਂ। ਮੇਰਾ ਤੁਹਾਨੂੰ ਸਵਾਲ ਹੈ ਕਿ ਜਿਹੜੇ ਮੈਂ ਚਾਰ ਟੋਟਕੇ ਦੱਸੇ ਆ, ਤੁਸੀਂ ਇਹਨਾਂ ਚੋਂ ਕਿੰਨੇ ਕਰਨਾ ਚਾਹੋਗੇ? ਧਿਆਨ ਨਾਲ ਇਸ ਵੀਡੀਓ ਨੂੰ ਦੇਖ ਲਓ, ਸੁਣ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਕੱਲ੍ਹ ਦੇ ਮੌਕੇ ਇਹ ਚਾਰ ਸਮੱਸਿਆਵਾਂ ਨਾਲ ਬਥੇਰੇ ਲੋਕ ਜੂਝਦੇ ਆ, ਕਰਜ਼ੇ ਨਾਲ, ਧਨ ਵਰਿੱਧੀ ਲਈ, ਵੈਰੀ ਦੂਰ ਕਰਨ ਲਈ, ਬੱਚਿਆਂ ਦੇ ਬਿਨਾਂ ਕਾਰਨ ਵਿਆਹ 'ਚ ਹੋ ਰਹੀ ਦੇਰੀ ਦੀ। ਇਹ ਸਮੱਸਿਆਵਾਂ ਸਰਬ ਸਾਂਝੀਆਂ ਨੇ, ਹਰੇਕ ਦੂਜਾ ਪਰਿਵਾਰ ਇਸ ਤੋਂ ਦੁਖੀ ਹੈ। ਉਹਨਾਂ ਦਾ ਫਾਇਦਾ ਹੋ ਜਾਏਗਾ। ਆਪਣੇ ਸਰਕਲ 'ਚ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਦੇਖਣਾ ਤੁਸੀਂ ਕਿ ਕਿਹੜਾ ਉਪਾਅ ਕਰਨਾ ਤੁਹਾਨੂੰ ਚੰਗਾ ਲੱਗਿਆ, ਯੂਜ਼ਫੁਲ ਕੀ ਹੋਏਗਾ, ਇਹ ਤੁਹਾਡੀ ਆਪਣੀ ਕਿਸਮਤ ਹੈ ਔਰ ਕਿਸ ਤਰੀਕੇ ਨਾਲ, ਕਿਸ ਵਿਧੀ ਨਾਲ ਤੁਸੀਂ ਕਰਦੇ ਹੋ, ਇਹ ਸਾਰਾ ਦਾਰੋਮਦਾਰ ਉਸ ਉਪਾਵਾਂ ਤੇ ਹੈ। ਸੋ ਅੰਤ 'ਚ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਮੇਰੇ ਡਾਕਟਰ ਤੇਰਾਂ ਕੌਰ ਦਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਹਾਈਪ ਤੇ ਆਪਸ਼ਨ ਦਬਾ ਲਓ। ਮਿਲਾਂਗੀ ਕੱਲ੍ਹ, till then bye bye. Advanced happy Dussehra. ਚਾਰਾਂ ਉਪਾਵਾਂ ਚੋਂ ਚਾਰੇ ਕਰ ਦਿਓ, then well and good. Bye.